ਟਰੈਕਟਰ ਮਾਰਚ ਜਿਹੜਾ ਹੈਗਾ ਜੀ, ਪੂਰੇ ਭਾਰਤ ਵਿੱਚ ਸੱਦਾ ਦਿੱਤਾ ਗਿਆ।
ਅੱਜ ਐਸਕੇਐਮ ਭਾਰਤ ਵੱਲੋਂ ਸਾਰੇ ਦੇਸ਼ ਦੇ ਵਿੱਚ ਟਰੈਕਟਰ ਮਾਰਚ, ਮੋਟਰਸਾਈਕਲ ਮਾਰਚ, ਜਿਹੜਾ ਵੀ ਕੋਈ ਵਹੀਕਲ ਆ, ਉਹ ਅਸੀਂ ਕਰਨ ਜਾ ਰਹੇ ਹਾਂ, ਕਿਉਂਕਿ ਜਿਹੜਾ ਅਸੀਂ ਕਾਨੂੰਨ ਕਾਲੇ ਵਾਪਸ ਕਰਾ ਕੇ ਆਏ ਸੀ, ਪੰਜ ਪਹਿਲਾਂ ਅਸੀਂ ਟਰੈਕਟਰ ਮਾਰਚ ਹਰੇਕ 26 ਜਨਵਰੀ ਨੂੰ ਕੀਤੇ, ਅੱਜ ਸਾਡਾ ਛੇਵਾਂ ਇਹ ਟਰੈਕਟਰ ਮਾਰਚ ਕਰਨ ਜਾ ਰਹੇ ਹਾਂ। ਪੰਜਾਬ ਦੇ ਵਿੱਚ ਹਰੇਕ ਜ਼ਿਲ੍ਹੇ 'ਚ ਪੰਜ ਜਾਂ ਛੇ ਜਗ੍ਹਾ ਤੇ ਸਾਡਾ ਇਹ ਟਰੈਕਟਰ ਮਾਰਚ ਹੋ ਰਿਹਾ, ਜਿਵੇਂ ਲੁਧਿਆਣੇ 'ਚ ਸਮਰਾਲੇ, ਕੋਹਾੜੇ, ਮੁੱਲਾਂਪੁਰ, ਜਗਰਾਉਂ, ਰਾਏਕੋਟ। ਇਸ ਤਰ੍ਹਾਂ ਜੇ ਆਪਾਂ 20 22 ਜ਼ਿਲ੍ਹੇ ਲਾਈਏ ਤਾਂ 100 ਜਗ੍ਹਾ ਤੋਂ ਉੱਪਰ ਅਸੀਂ ਅੱਜ ਇਹ ਟਰੈਕਟਰ ਮਾਰਚ, ਰੋਸ ਮਾਰਚ ਕਰਾਂਗੇ, ਕਿਉਂਕਿ ਸਰਕਾਰ ਨਾਲ ਸਾਡਾ ਇੱਕ ਵੱਡਾ ਰੋਸ ਆ। ਜਿਹੜੇ ਭਾਵੇਂ ਅਸੀਂ ਕਾਲੇ ਕਾਨੂੰਨ ਵਾਪਸ ਕਰਾਇਆ ਸੀ, ਪਰ ਆਏ ਦਿਨ ਨਵੇਂ ਕਾਨੂੰਨ ਫਿਰ ਸਰਕਾਰ ਸਾਡੇ ਤੇ ਥੋਪਣ ਜਾ ਰਹੇ ਆ। ਉਹ ਇਕੱਲੇ ਕਿਸਾਨ ਲਈ ਮਾਰੂ ਨਹੀਂ, ਉਹ ਆਮ ਜਨਤਾ ਲਈ ਮਾਰੂ ਆ, ਉਹ ਤੁਹਾਡੇ ਲਈ ਵੀ ਮਾਰੂ ਆ, ਜਿਹਦੇ ਘਰੇ ਮੀਟਰ ਲੱਗਿਆ ਹੋਇਆ ਉਹਦੇ ਲਈ ਮਾਰੂ ਆ। ਬਿਜਲੀ ਸੋਧ ਬਿੱਲ 2026, ਜਿਹਨੂੰ ਪਹਿਲਾਂ 25 ਕਹਿੰਦੇ ਸੀ, ਹੁਣ 26 ਕਹਿ ਦਿੱਤਾ ਗਿਆ, ਉਹ ਸਰਕਾਰ ਲੈ ਕੇ ਆ ਰਹੀ ਆ। ਉਹਦੇ ਨਾਲ ਜਿਹੜੀ ਆ ਕਾਰਪੋਰੇਟ ਨੂੰ ਇਹ ਹੱਥਾਂ 'ਚ ਸਾਰਾ ਬਿਜਲੀ ਬੋਰਡ ਦੇ ਦੇਣਗੇ, ਸਾਰੀਆਂ ਜ਼ਮੀਨਾਂ ਸਾਡੀਆਂ ਵਿਕ ਜਾਣਗੀਆਂ, ਜ਼ਮੀਨਾਂ ਸਰਕਾਰਾਂ ਵੇਚ ਜਾਣਗੀਆਂ। ਪੰਜਾਬ ਸਰਕਾਰ ਵੀ ਤਰਲੋ ਮੱਛੀ ਹੋਈ ਫਿਰਦੀ ਆ ਵੀ ਕਾਰਪੋਰੇਟਾਂ ਕੋਲ ਚਲੇ ਜਾਵੇ, ਪ੍ਰਾਈਵੇਟ ਕੋਲ ਚਲੇ ਜਾਵੇ, ਅਸੀਂ ਜ਼ਮੀਨਾਂ ਵੇਚ ਲਵਾਂਗੇ। ਤੇ ਸਮਾਰਟ ਮੀਟਰ ਜਿਹੜੇ ਆਪਣੇ ਘਰਾਂ 'ਚ ਲੱਗ ਜਾਣਗੇ, ਜਿਹਦਾ ਕਿ ਪਹਿਲਾਂ ਰੀਚਾਰਜ ਸਾਨੂੰ ਕਰਾਉਣਾ ਪਿਆ ਕਰੂਗਾ, ਤਾਂ ਸਾਡੀ ਬਿਜਲੀ ਚੱਲਿਆ ਕਰੂਗੀ, ਤੇ ਬਿਜਲੀ ਵੀ ਸਾਡੀ ਬਹੁਤ ਮਹਿੰਗੀ ਹੋ ਜੂ, ਹਰੇਕ ਬੰਦੇ ਦੇ ਵੱਸੋਂ ਬਾਹਰ ਬਿਜਲੀ ਹੋ ਜੂ। ਉਹਦਾ ਅਸੀਂ ਵਿਰੋਧ ਕਰਦੇ ਹਾਂ। ਦੂਜਾ ਜਿਹੜਾ ਬੀਜ ਬਿੱਲ, ਜਿਹੜੇ ਅਸੀਂ ਰਵਾਇਤੀ ਬੀਜ ਆਮ ਅਸੀਂ ਘਰੋਂ ਚੱਕ ਕੇ ਅੱਗੇ ਝੋਨਾ ਜਾਂ ਕਣਕ ਵੀ ਡਰਮਾਂ 'ਚ ਪਈ ਹੁੰਦੀ ਸੀ, ਬੀਜ ਲੈਂਦੇ ਸੀ, ਉਹ ਸਾਨੂੰ ਪ੍ਰਮਾਣ ਕਰਨਾ ਪਊਗਾ, ਅਸੀਂ ਨਹੀਂ ਬੀਜ ਸਕਾਂਗੇ। ਵੱਡੀਆਂ ਕੰਪਨੀਆਂ ਜਿਵੇਂ ਮੈਂਟੈਸੋ ਵਗੈਰਾ ਆ ਜਾਣਗੀਆਂ, ਉਹ ਆਪਦਾ ਬੀਜ ਦੇਣਗੀਆਂ, ਉਹਨਾਂ ਦੇ ਬੀਜਾਂ ਤੇ ਉਹਨਾਂ ਦੀਆਂ ਦਵਾਈਆਂ ਹੀ ਚੱਲਣਗੀਆਂ, ਉਹਨਾਂ ਦੇ ਖਾਦ ਹੀ ਚੱਲਣਗੇ। ਸਾਨੂੰ ਖਾਦ ਵੀ ਉਹੀ ਲੈਣੇ ਪੈਣਗੇ ਤੇ ਦਵਾਈਆਂ ਵੀ ਸਾਨੂੰ ਉਹੀ ਲੈਣੀਆਂ ਪੈਣਗੀਆਂ। ਇੱਕ ਕਿਸਮ ਦੇ ਸਾਡੇ ਜਿਹੜੇ ਰਵਾਇਤੀ ਬੀਜ ਨੇ, ਉਹ ਖਤਮ ਹੋ ਜਾਣਗੇ। ਤੀਸਰਾ ਜਿਹੜਾ ਕਿਰਤ ਕਾਨੂੰਨਾਂ ਦਾ, ਜਿਹੜਾ ਮਜ਼ਦੂਰਾਂ ਲਈ ਕਾਨੂੰਨ ਆ, ਜਿਹੜੀ ਸਾਡੀ ਮਨਰੇਗਾ, ਉਹਦੇ 'ਚ ਸੈਂਟਰ ਸਰਕਾਰ ਨੇ ਕਰਤਾ। ਅੱਗੇ ਤਾਂ ਥੋੜ੍ਹੇ ਪੈਸੇ ਪਾਉਣੇ ਪੈਂਦੇ ਸੀ ਸਰਕਾਰਾਂ ਨੂੰ, ਰਾਜਾਂ ਸਰਕਾਰਾਂ ਨੂੰ ਕਹਿੰਦੇ ਵੀ 40% ਤੁਸੀਂ ਪਾਓ। ਸਰਕਾਰਾਂ ਕੋਲ ਤਾਂ, ਸਾਡੀ ਪੰਜਾਬ ਸਰਕਾਰ ਕੋਲ ਤਾਂ ਤਨਖਾਹਾਂ ਦੇਣ ਲਈ ਪੈਸੇ ਨਹੀਂ, ਉਹ ਕਿਵੇਂ ਪਾਊਗੀ? ਤੇ ਇਸ ਲਈ ਸਾਡੀ ਉਹ ਮਨਰੇਗਾ ਸਕੀਮ ਵੀ ਜਿਹੜੀ ਹੈ ਸੈਂਟਰ ਸਰਕਾਰ ਖਤਮ ਕਰਨ ਜਾ ਰਹੀ ਆ, ਤੇ ਲੇਬਰ ਲਈ ਕਾਨੂੰਨ ਵੀ ਬਣਾ ਰਹੀ ਆ, 12 ਘੰਟੇ ਜਿਹੜਾ ਮਜ਼ਦੂਰੀ ਦਾ ਕਾਨੂੰਨ ਬਣਾ ਰਹੀ ਆ, ਉਹਦੇ ਨਾਲ ਲੇਬਰ ਨਾਲ ਵੀ ਇੱਕ ਵੱਡਾ ਜਿਹੜਾ ਧੱਕਾ ਹੋ ਜਾਊਗਾ। ਇਹਨਾਂ ਦੇ ਲਈ ਅਸੀਂ ਅੱਜ ਇਹਦੀ ਵਿਰੋਧਤਾ ਪ੍ਰਗਟ ਕਰਨ ਲਈ ਇਹ ਅਸੀਂ ਅੱਜ ਟਰੈਕਟਰ ਮਾਰਚ ਸਰਕਾਰ ਨੂੰ ਆਗਾਹ ਕਰਨ ਜਾ ਰਹੇ ਹਾਂ ਵੀ ਸਰਕਾਰ ਇਹ ਕਾਨੂੰਨ ਨਾ ਲੈ ਕੇ ਆਵੇ, ਕਿਉਂਕਿ ਲੋਕ ਸੜਕਾਂ ਤੇ ਕਿਵੇਂ ਆ ਰਹੇ ਨੇ ਦਿਖਾਉਣ ਜਾ ਰਹੇ ਹਾਂ। ਕਈ ਵਾਰੀ ਭੁਲੇਖੇ ਪੈ ਜਾਂਦੇ ਆ ਵੀ ਲੋਕ ਹੁਣ ਲੜਾਈ ਨਹੀਂ ਲੜਦੇ, ਇਹ ਲੋਕ ਲੜਾਈ ਲਈ ਤਿਆਰ ਹੈ। ਲੋਕ ਦੇਖੋ ਅੱਜ ਟਰੈਕਟਰ ਲੈ ਕੇ ਕਿਵੇਂ ਲੱਖਾਂ ਟਰੈਕਟਰ ਸਾਡਾ ਸੜਕਾਂ ਤੇ ਆਊਗਾ।
ਅੱਜ ਦੇਸ਼ ਗਣਤੰਤਰ ਦਿਵਸ ਮਨਾ ਰਿਹਾ ਹੈ। ਸਰਕਾਰ ਲਈ ਤਾਂ ਭਾਵੇਂ ਗਣਤੰਤਰ ਦਿਵਸ ਹੈ, ਪਰ ਇਹਦੇ ਵਿੱਚੋਂ ਗਣ ਅਰਥਾਤ ਲੋਕ ਉਹ ਗਾਇਬ ਨੇ। ਸਰਕਾਰ ਜਿਸ ਤਰ੍ਹਾਂ ਹਰ ਰੋਜ਼ ਉਦੋਂ ਹੀ ਪਤਾ ਲੱਗਦਾ ਕੋਈ ਨਵੇਂ ਤੋਂ ਨਵਾਂ ਕਾਨੂੰਨ ਕੱਢ ਕੇ ਲੈ ਆਉਂਦੀ ਹੈ, ਜਿਹਦੇ ਨਾਲ ਹਰ ਚੀਜ਼ ਕਾਰਪੋਰੇਟ ਦੇ ਹੱਥਾਂ 'ਚ ਦੇਣ ਦੀ ਤਿਆਰੀ ਹੈ। ਹੁਣ ਉਹਨਾਂ ਨੇ ਹਾਲੇ ਤੱਕ ਬਿਜਲੀ ਸੋਧ ਬਿੱਲ ਦਿੱਤਾ ਹੈ, ਸੀਡ ਬਿੱਲ ਦਿੱਤਾ ਹੈ, ਮਨਰੇਗਾ ਨੂੰ ਜੀ ਰਾਮ ਜੀ ਬਣਾਤਾ ਔਰ ਇਸੇ ਤਰ੍ਹਾਂ ਰੋਜ਼ ਜਿਹੜੇ ਕਾਨੂੰਨ ਆ ਰਹੇ ਨੇ ਨਵੇਂ ਹੈ, ਲੇਬਰ ਕੋਡ, ਚਾਰ ਲੇਬਰ ਕੋਡ ਨੇ, ਤੇ ਇਹ ਸਾਰਾ ਕੁਝ ਜਿਹੜਾ ਹੈ ਇਹ ਕਾਰਪੋਰੇਟ ਦੇ ਹੱਥਾਂ 'ਚ ਦੇਣ ਵਾਸਤੇ, ਕਾਰਪੋਰੇਟਸ ਨੂੰ ਪਾਲਣ ਵਾਸਤੇ ਸਰਕਾਰ ਦੇਈ ਜਾ ਰਹੀ ਹੈ। ਅੱਜ ਸਾਰੇ ਦੇਸ਼ ਵਿੱਚ ਅਸੀਂ ਐਸਕੇਐਮ ਵੱਲੋਂ ਆਪਣੇ ਢੰਗ ਨਾਲ ਉਹਨਾਂ ਦਾ ਵਿਰੋਧ ਕਰਨ ਵਾਸਤੇ ਟਰੈਕਟਰ ਮਾਰਚ ਕਰ ਰਹੇ ਹਾਂ, ਕਿਤੇ ਮੋਟਰਸਾਈਕਲਾਂ ਦੇ ਨਾਲ ਜਲੂਸ ਨਿਕਲ ਰਹੇ ਨੇ। ਹਰ ਸਟੇਟ 'ਚ ਹੋ ਰਿਹਾ, ਇਕੱਲਾ ਇੱਥੇ ਪੰਜਾਬ 'ਚ ਨਹੀਂ। ਪੰਜਾਬ ਵਿੱਚ ਅੱਜ ਪਤਾ ਨਹੀਂ ਕਿੰਨੇ ਥਾਈਂ ਇਹ ਹਰ ਤਹਿਸੀਲ ਪੱਧਰ ਤੇ ਇਹ ਇਸੇ ਤਰ੍ਹਾਂ ਟਰੈਕਟਰ ਮਾਰਚ ਹੋਣੇ ਆ। ਇਹ ਇੱਥੇ ਦੇ ਲੋਕਾਂ ਨੂੰ ਵੀ ਸਮਝ ਲੈਣਾ ਚਾਹੀਦਾ ਵੀ ਜਿਸ ਪਾਸੇ ਨੂੰ ਮੋਦੀ ਸਰਕਾਰ ਚੱਲੀ ਹੈ, ਰਹਿਣਾ ਕੱਖ ਨਹੀਂ, ਸਾਰਾ ਕੁਝ ਕਾਰਪੋਰੇਟ ਦੇ ਹੱਥਾਂ 'ਚ ਚਲਾ ਜਾਣਾ, ਫਿਰ ਬਾਅਦ 'ਚ ਸਾਡੇ ਕੋਲ ਕੁਝ ਕਹਿਣ ਨੂੰ ਰਹਿਣਾ ਨਹੀਂ। ਇਸ ਕਰਕੇ ਮੈਂ ਅਪੀਲ ਕਰਦਾ ਸਾਰੇ ਪੰਜਾਬੀਆਂ ਨੂੰ ਖਾਸ ਤੌਰ ਤੇ ਵੀ ਹੁਣ ਘਰਾਂ ਤੋਂ ਬਾਹਰ ਨਿਕਲੋ, ਹੁਣ ਐ ਨਹੀਂ ਹੈ ਸੰਗ ਕੇ ਨਹੀਂ ਚੱਲਣਾ ਕੰਮ। ਜਿਹੜੀ ਦਿੱਲੀ ਮੋਰਚਾ ਸੀ ਉਸੇ ਤਰ੍ਹਾਂ ਉਸੇ ਤਰਜ਼ ਦੇ ਉੱਤੇ ਹੁਣ ਵੱਡੇ ਮੋਰਚੇ ਦੀ ਤਿਆਰੀ ਲਈ ਇਹ ਇੱਕ ਐਕਸਰਸਾਈਜ਼ ਹੈ। ਇਹਦੇ 'ਚ ਵੱਧ ਚੜ੍ਹ ਕੇ ਹੁੰਮ ਹੁਮਾ ਕੇ ਇਹਦੇ 'ਚ ਸ਼ਾਮਲ ਹੋਵੋ। ਔਰ ਅੱਜ ਬਦਕਿਸਮਤੀ ਨਾਲ ਕੋਈ ਡੈਮੋਕ੍ਰੇਸੀ ਨਹੀਂ, ਕੋਈ ਗਣਤੰਤਰ ਨਹੀਂ, ਇਹ ਸਾਰਾ ਕੁਝ ਜਿਹੜਾ ਸਰਕਾਰੀ ਤੰਤਰ ਹੈ, ਉਹਦੀ ਸਰਕਾਰ ਦੀਆਂ ਇਹਨਾਂ ਪਾਲਿਸੀਜ਼ ਦੀ ਜਿੱਥੇ ਵਿਰੋਧ ਕਰਦੇ ਹਾਂ ਉੱਥੇ ਨਿੰਦਾ ਵੀ ਕਰਦੇ ਹਾਂ। ਅੱਜ ਟਰੈਕਟਰ ਮਾਰਚ ਹੋਏਗਾ, ਤੁਸੀਂ ਦੇਖੋਗੇ ਕਿਸ ਤਰ੍ਹਾਂ ਲੋਕੀ ਜਿਹੜੇ ਨੇ ਸੜਕਾਂ ਤੇ ਨਿਕਲਣਗੇ।